ਦਾ ਵੀ ਜਿਹੜਾ 2, 2.25 ਸਾਲ ਦਾ ਵਕਫਾ ਲੱਗਿਆ ਹੁਣ ਸਰਕਾਰ ਦਾ, ਵੀ ਸਰਕਾਰ ਉਹ ਚੀਜ਼ਾਂ ਕਰ ਪਾਈ ਆ, ਭਾਵੇਂ ਜਿਹੜੀ ਚੀਜ਼ ਤੁਸੀਂ ਸੋਚ ਕੇ ਪਾਰਟੀ ਜੁਆਇਨ ਕੀਤੀ ਸੀ ਜਾਂ ਲੋਕਾਂ ਨੇ ਸੋਚ ਕੇ ਸਰਕਾਰ ਜਿਹੜੀ ਆ 92 ਐਮਐਲਏ ਜਿਤਾਏ ਨੇ?
ਕਹਿੰਦੇ ਸੀ ਵੀ ਸਰਕਾਰ ਕਰਪਸ਼ਨ ਘਟਾਊਗੀ ਤੇ ਲੇਕਿਨ ਜਦੋਂ ਆਪਾਂ ਦੇਖੀਏ ਰੀਟੇਲ ਲੈਵਲ ਤੇ ਕਰਪਸ਼ਨ ਵਧੀ ਹੋਈ ਆ।
ਜੀ। ਵਧੀਆ ਜੀ।
ਜਿਨ੍ਹਾਂ ਦੇ ਲੋਕਾਂ ਦੇ ਕੰਮ ਪੈਂਦੇ ਨੇ ਥਾਣਿਆਂ 'ਚ, ਜਿਨ੍ਹਾਂ ਦੇ ਲੋਕਾਂ ਦੇ ਕੰਮ ਪੈਂਦੇ ਨੇ ਤਹਿਸੀਲਾਂ ਦੇ ਵਿੱਚ, ਜਿਨ੍ਹਾਂ ਨੇ ਕਾਰੋਬਾਰ ਚਲਾਉਣਾ, ਜਿੱਥੇ ਇੰਸਪੈਕਟਰ ਰਾਜ ਭਾਰਾ ਹੋ ਗਿਆ, ਤੇ ਉਹ ਤੁਸੀਂ ਉਹਨਾਂ ਨਾਲ ਜਦੋਂ ਮਿਲਦੇ ਹੋ, ਉਹ ਸਾਰੇ ਕਹਿੰਦੇ ਆ ਵੀ ਦੇਖੋ ਜੀ, ਤੰਗ ਤਾਂ ਸਾਨੂੰ ਪਹਿਲਾਂ ਵੀ ਕਰਦੇ ਸੀ ਥੋੜ੍ਹਾ ਬਹੁਤਾ, ਲੇਕਿਨ ਜਦ ਦੀ ਆਪ ਸਰਕਾਰ ਆਈ ਆ, ਕਿਉਂਕਿ ਇਹਨਾਂ ਨੇ ਜਿਹੜੇ ਇਹਨਾਂ ਦੇ ਪੋਲੀਟੀਸ਼ੀਅਨ ਆ ਉਹਨਾਂ ਦੇ ਪਾਵਰ ਤਕਰੀਬਨ ਲਿਮਿਟ ਕਰਤੇ।
ਜੀ। ਜੀ। ਜੀ ਜੀ। ਹੂੰ ਹੂੰ ਜੀ,
ਆਪਣੇ Rajawarring ਉਹਨਾਂ ਕੋਲ 2,46,000 ਵੋਟ ਦਾ ਬੇਸ ਆ।
ਬੇਸ ਹੈ ਜੀ।
ਇਹ Election ਨੂੰ ਜਿੱਤਣ ਨੂੰ, ਕਿਉਂਕਿ ਮਲਟੀ ਕਾਰਨਰ ਕੰਟੈਸਟ ਬਣ ਗਿਆ, ਇਹ ਕੰਟੈਸਟ ਜਿੱਤਣ ਨੂੰ ਤੁਹਾਨੂੰ 3.5-4 ਲੱਖ ਵੋਟ ਦੀ ਲੋੜ ਨਹੀਂ ਗੀ।
ਜੀ
ਜਿਹੜਾ ਵੀ ਕੈਂਡੀਡੇਟ 3 ਲੱਖ ਵੋਟ ਲੈ ਗਿਆ, ਉਹ ਹੀ ਜਿੱਤ ਗਿਆ।
ਜੀ ਜੀ।
ਹੁਣ ਜੇ ਤੁਸੀਂ ਪਹਿਲਾਂ ਹੀ 2,46,000 ਤੇ ਖੜੇ ਹੋ, ਜਿਵੇਂ ਰਾਜਾ ਜੀ ਖੜੇ ਆ ਸਟਾਰਟਿੰਗ ਪੁਆਇੰਟ ਤੇ, ਫਿਰ 3 ਲੱਖ ਵਾਲਾ ਦੂਰ ਨਹੀਂ ਲੱਗਦਾ।
ਜੀ।
ਸੋ ਮੈਨੂੰ ਪੂਰਾ ਕੌਨਫੀਡੈਂਸ ਆ ਵੀ Congress ਪਾਰਟੀ ਦੇ ਉਮੀਦਵਾਰ ਪ੍ਰਧਾਨ ਸਾਹਿਬ Rajawarring.
ਹੂੰ ਨਹੀਂ, ਉਹ ਇਹ ਇੱਕ ਸਵਾਲ ਇਹ ਚਰਚਾ ਸੀਗੀ ਵੀ ਤੁਸੀਂ ਲੁਧਿਆਣਾ ਲੋਕ ਸਭਾ ਹਲਕੇ ਤੋਂ AamAadmiParty ਦੇ ਸੰਭਾਵਿਤ ਉਮੀਦਵਾਰ ਵੀ ਸੀ, ਕਿਤੇ ਉਹ ਨਾਰਾਜ਼ਗੀ ਤਾਂ ਨਹੀਂ ਵੀ ਪਾਰਟੀ ਨੇ ਲਾਰਾ ਲੱਪਾ ਲਾਈ ਰੱਖਿਆ ਤੇ ਮੁੜ ਕੇ ਟਿਕਟ ਅਸ਼ੋਕ ਪਰਾਸ਼ਰ ਪੱਪੀ ਹੋਰਾਂ ਨੂੰ ਦੇ ਦਿੱਤੀ?
ਪਾਰਟੀ ਦਾ ਫੈਸਲਾ ਪਾਰਟੀ ਦਾ ਫੈਸਲਾ ਹੁੰਦਾ।
ਜੀ।
ਹੁਣ ਪਾਰਟੀ ਨੇ ਕੀ ਸੋਚਿਆ, ਕਿਵੇਂ ਸੋਚਿਆ, ਪਾਰਟੀ ਨੇ ਸੋਚ ਸਮਝ ਕੇ ਪੱਪੀ ਜੀ ਨੂੰ ਟਿਕਟ ਦਿੱਤਾ।
ਹੂੰ ਹੂੰ
ਜਿਹੜੇ ਐਮਐਲਏ 92 ਐਮਐਲਏ ਆਪ ਪਾਰਟੀ ਦੇ ਸਿਲੈਕਟ ਹੋਏ ਨੇ, ਇਹ ਸਾਰਿਆਂ ਦਾ ਰਿਪੋਰਟ ਕਾਰਡ ਜਨਤਾ ਨੇ ਲਿਖਣਾ, ਕਿਉਂਕਿ ਤੁਸੀਂ 92 ਐਮਐਲਏ ਨੇ ਜਾ ਕੇ ਸਰਕਾਰ ਬਣਾਈ ਆ।
ਜੀ। ਹੂੰ ਜੀ।
ਸਰਕਾਰ ਨੇ ਜੇ ਤਾਂ ਜਨਤਾ ਖੁਸ਼ ਰੱਖੀ ਆ ਫਿਰ ਤੁਹਾਡੀ ਵੋਟ ਵਧਣੀ ਚਾਹੀਦੀ ਆ, ਜੇ ਜਨਤਾ ਖੁਸ਼ ਨਹੀਂ ਤੁਹਾਡੀ ਵੋਟ ਘਟੂਗੀ।
ਹੂੰ ਜੀ। ਹੂੰ ਬਿਲਕੁਲ।
92 ਹਲਕਿਆਂ ਚੋਂ ਤਾਂ ਤੁਸੀਂ ਜ਼ਰੂਰ ਜਿੱਤ ਗਏ ਸੀਗੇ, ਹੁਣ ਪਤਾ ਲੱਗੂਗਾ 4 ਤਰੀਕ ਨੂੰ ਵੀ ਕਿੰਨੀਆਂ ਪਾਰਲੀਮੈਂਟਰੀ ਸੀਟਾਂ ਜਿੱਤਦੇ ਨੇ ਤੇ ਕਿੰਨੀਆਂ ਪਾਰਲੀਮੈਂਟਰੀ ਸੀਟਾਂ ਦੇ ਥੱਲੇ ਅਸੈਂਬਲੀ ਜਿੱਤਦੇ ਆ।
4 ਤਰੀਕ। ਤੁਸੀਂ ਐਨਆਰਆਈ ਨਾਲ ਕਾਫੀ ਇਨ ਟੱਚ ਹੈ, ਤੁਸੀਂ ਖੁਦ ਐਨਆਰਆਈ ਹੈਗੇ ਹੋ। ਐਨਆਰਆਈ ਨੇ AamAadmiParty ਸਰਕਾਰ ਲਿਆਉਣ ਵਾਸਤੇ 2017 ਵਿੱਚ ਵੀ ਬੜੀ ਜਦੋਜਹਿਦ ਕੀਤੀ ਸੀ, ਇਸ ਵਾਰ ਵੀ ਬੜਾ ਸਹਿਯੋਗ ਦਿੱਤਾ। ਹੁਣ ਐਨਆਰਆਈ ਦੇ ਮਨ ਦੇ ਵਿੱਚ ਕੀ ਹੈ, ਕੀ ਸੋਚ ਰਹੇ ਨੇ ਸਰਕਾਰ ਬਾਰੇ?
ਜੇ 100 NRI ਨੇ ਸਪੋਰਟ ਕੀਤੀ ਆਪ ਦੀ ਸੰਨ 2022 'ਚ, ਭਾਵੇਂ ਉਹਨਾਂ ਨੇ ਬਾਹਰ ਬੈਠ ਕੇ ਟੈਲੀਫੋਨ ਕੀਤੇ ਨੇ, ਭਾਵੇਂ ਉਹ ਜਹਾਜ਼ ਫੜ ਕੇ ਇੱਥੇ ਆਏ, ਭਾਵੇਂ ਉਹਨਾਂ ਨੇ ਫੇਸਬੁੱਕ ਤੇ ਸਪੋਰਟ ਕੀਤੀ, ਇਲੈਕਟ੍ਰੋਨਿਕ ਮੀਡੀਆ, ਸੋਸ਼ਲ ਮੀਡੀਆ ਰਾਹੀਂ ਜਿਵੇਂ ਉਹਨਾਂ ਨੇ ਸਪੋਰਟ ਕੀਤੀ, ਜੇ 100 ਨੇ ਉਦੋਂ ਕੀਤੀ, ਉਹ ਸੋਚਦੇ ਸੀ ਵੀ ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਇੱਕ ਨਵੇਂ ਸੋਚ ਦੀ,
ਜੀ। ਹੂੰ ਹੂੰ ਜੀ। ਹੂੰ ਜੀ। ਹੂੰ ਹੂੰ
ਕਰਪਸ਼ਨ ਫ੍ਰੀ, ਐਫੀਸ਼ੀਐਂਸੀ ਵਾਲੀ ਸਰਕਾਰ ਆਊਗੀ।
ਜੀ। ਹੂੰ
ਤੇ ਉਹ NRI ਜੇ 100 ਨਾਲ ਖੜੇ ਸੀਗੇ ਨੇ, ਅੱਜ ਉਹਨਾਂ ਚੋਂ 40 ਵੀ ਨਹੀਂ ਤੁਹਾਨੂੰ ਲੱਭਣਗੇ।
40।
NarenderModi ਹੋਰਾਂ ਦੀ ਗੱਲ ਕੀਤੀ ਹੈ, ਪ੍ਰਧਾਨ ਮੰਤਰੀ ਮੋਦੀ ਹੋਰਾਂ ਦੀ, ਕੀ ਲੱਗਦਾ ਦੇਸ਼ 'ਚ ਦੁਬਾਰਾ ਵਾਪਸੀ ਹੋਏਗੀ? ਕਿਉਂਕਿ ਕਹਿੰਦੇ ਪੰਜਾਬ 'ਚ ਭਾਵੇਂ ਬੀਜੇਪੀ ਦਾ ਪ੍ਰਭਾਵ ਘੱਟ ਹੈ, ਦੂਜੇ ਸੂਬਿਆਂ ਵਿੱਚ ਉਸੇ ਤਰ੍ਹਾਂ ਬੀਜੇਪੀ ਲਹਿਰ ਬਰਕਰਾਰ ਹੈ।
ਜੋ ਲੇਟੈਸਟ ਰਿਪੋਰਟ ਆ ਰਹੀ ਆ, ਦੇਖੋ ਜੀ, 2 ਮਹੀਨੇ ਪਹਿਲਾਂ ਤਾਂ ਬੀਜੇਪੀ ਸੋਚ ਰਹੇ ਸੀ ਵੀ ਅਸੀਂ 400 ਪਲੱਸ ਸੀਟਾਂ ਲੈ ਕੇ ਜਾਵਾਂਗੇ, ਉਹ ਗੱਲਾਂ ਤਾਂ ਛੇਤੀ ਬੰਦ ਹੋ ਗਈਆਂ, ਠੀਕ ਹੈ ਜੀ। ਤੇ ਫਿਰ ਕਹਿੰਦੇ ਜੀ ਨਹੀਂ ਜੀ, ਅਸੀਂ ਪਲੱਸ ਰਵਾਂਗੇ। ਹੁਣ ਤਾਂ ਪਲੱਸ ਵੀ ਕਿਤੇ ਨਹੀਂ ਆਉਂਦੀ ਜੀ, ਹੁਣ ਤਾਂ ਬੀਜੇਪੀ ਦੀ ਵੋਟ ਸ਼ੇਅਰ ਘਟੂਗੀ।
Rajdhani TV ਦੇਖ ਰਹੇ ਸਭ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮਹਿੰਦਰਪਾਲ ਸਿੰਘ ਧੋਨਾ। ਜਿਵੇਂ ਕਿ ਸਭ ਨੂੰ ਪਤਾ, ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਅਖਾੜਾ ਭਖਿਆ ਹੋਇਆ ਤੇ ਪੰਜਾਬ ਦੇ ਵਿੱਚ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀਆਂ ਵਧੀਆਂ ਹੋਈਆਂ ਨੇ। ਲੀਡਰਾਂ ਦਾ ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ ਜਾਣਾ ਜਿਹੜਾ ਉਹ ਲਗਾਤਾਰ ਜਾਰੀ ਹੈ ਤੇ ਕੁਝ ਜਿਹੜੇ ਆਗੂ ਨੇ ਘਰ ਵਾਪਸੀ ਕਰਨ। ਤਾਂ ਲੁਧਿਆਣਾ ਵਿੱਚ ਵੱਡਾ ਇੱਕ ਸਿਆਸੀ ਧਮਾਕਾ ਜਸਬੀਰ ਸਿੰਘ ਜੱਸੀ ਖੰਗੂੜਾ ਹੋਰਾਂ ਨੇ ਕੀਤਾ, ਜਿਹੜੇ ਖਾਸ ਤੌਰ ਤੇ NRI ਮੰਨੇ ਜਾਂਦੇ ਨੇ ਤੇ ਸਾਬਕਾ ਵਿਧਾਇਕ ਨੇ Congress ਪਾਰਟੀ ਦੇ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਵਾਪਸੀ ਹੋਈ ਹੈ, ਗਏ ਕਿਉਂ ਸੀ ਤੇ ਵਾਪਸੀ ਕਿਹਨਾਂ ਕਾਰਨਾਂ ਕਰਕੇ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਖੰਗੂੜਾ ਸਾਹਿਬ, ਸਵਾਲ ਇਹੀ ਹੈ ਵੀ ਪਹਿਲਾਂ ਪਾਰਟੀ ਛੱਡ ਕੇ ਤੁਸੀਂ AamAadmiParty ਸ਼ਾਮਲ ਹੋਏ ਸੀਗੇ ਤੇ ਹੁਣ ਘਰ ਵਾਪਸੀ ਕੀਤੀ ਗਈ ਹੈ, ਪਾਰਟੀ ਛੱਡਣ ਦਾ ਕਾਰਨ ਕੀ ਸੀਗਾ ਉਸ ਸਮੇਂ ਜੀ?
ਦੇਖੋ ਜੀ, ਮਾਹੌਲ ਬਣਿਆ ਹੋਇਆ ਸੀ 2-2.5 ਸਾਲ ਪਹਿਲਾਂ ਬਈ ਆਪ ਪਾਰਟੀ ਇੱਕ ਨਵੀਂ ਸੋਚ, ਨਵੇਂ ਖਿਆਲ ਦੀ ਪਾਰਟੀ ਆ ਤੇ ਵਧੀਆ ਰਾਜ ਲੈ ਕੇ ਆਊਗੀ।
ਜੀ ਜੀ
ਉਹਦੇ ਕਾਰਨ ਕਾਫੀ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ, ਵੱਡੇ ਪੱਧਰ ਤੇ ਵੋਟ ਪਈ।
ਜੀ ਜੀ
ਤੇ ਮੈਂ ਵੀ ਉਸ ਵੇਲੇ ਇਹ ਸੋਚਿਆ ਸੀਗਾ ਵੀ ਸ਼ਾਇਦ ਆਪ ਪਾਰਟੀ ਵਧੀਆ ਐਡਮਿਨਿਸਟ੍ਰੇਸ਼ਨ ਲੈ ਕੇ ਆਉਣਗੇ।
ਜੀ।
ਤੇ ਚੋਣਾਂ ਤੋਂ ਪਹਿਲਾਂ ਮੈਂ ਕੁਝ ਦਿਨ ਪਹਿਲਾਂ ਜੁਆਇਨ ਕਰ ਲਿਆ ਸੀ।
ਜੀ ਖੰਗੂੜਾ ਸਾਹਿਬ, ਲੱਗਦਾ ਵੀ ਜਿਹੜਾ 2.25 ਸਾਲ ਦਾ ਵਕਫਾ ਲੰਘਿਆ ਹੁਣ ਸਰਕਾਰ ਦਾ, ਵੀ ਸਰਕਾਰ ਉਹ ਚੀਜ਼ਾਂ ਕਰ ਪਾਈ ਆ ਭਾਵੇਂ ਜਿਹੜੀ ਚੀਜ਼ ਤੁਸੀਂ ਸੋਚ ਕੇ ਪਾਰਟੀ ਜੁਆਇਨ ਕੀਤੀ ਸੀ ਜਾਂ ਲੋਕਾਂ ਨੇ ਸੋਚ ਕੇ ਸਰਕਾਰ ਜਿਹੜੀ ਆ 92 MLA ਜਿਤਾਏ ਨੇ?
ਦੇਖੋ, ਆਪਾਂ ਕਹਿੰਦੇ ਸੀਗੇ ਬਈ ਸਰਕਾਰ ਆਊਗੀ ਜਿਹੜੀ ਗਰੀਬਾਂ ਦਾ ਭਲਾ ਕਰੂਗੀ, ਤੇ ਸਟੇਟਮੈਂਟਾਂ ਜ਼ਿਆਦਾ ਦਿੱਤੀਆਂ ਤੇ ਡਿਲੀਵਰੀ ਬਹੁਤ ਘੱਟ ਕੀਤੀ ਆ।
ਜੀ। ਜੀ।
ਕਹਿੰਦੇ ਸੀ ਵੀ ਸਰਕਾਰ ਕਰਪਸ਼ਨ ਘਟਾਊਗੀ, ਤੇ ਲੇਕਿਨ ਜਦੋਂ ਆਪਾਂ ਦੇਖੀਏ ਰੀਟੇਲ ਲੈਵਲ ਤੇ ਕਰਪਸ਼ਨ ਵਧੀ ਹੋਈ ਆ।
ਜੀ। ਵਧੀਆ ਜੀ।
ਜਿਨ੍ਹਾਂ ਦੇ ਲੋਕਾਂ ਦੇ ਕੰਮ ਪੈਂਦੇ ਨੇ ਥਾਣਿਆਂ 'ਚ, ਜਿਨ੍ਹਾਂ ਦੇ ਲੋਕਾਂ ਦੇ ਕੰਮ ਪੈਂਦੇ ਨੇ ਤਹਿਸੀਲਾਂ ਦੇ ਵਿੱਚ, ਜਿਨ੍ਹਾਂ ਨੇ ਕਾਰੋਬਾਰ ਚਲਾਉਣਾ, ਜਿੱਥੇ ਇੰਸਪੈਕਟਰ ਰਾਜ ਭਾਰਾ ਹੋ ਗਿਆ, ਤੇ ਉਹ ਤੁਸੀਂ ਉਹਨਾਂ ਨੂੰ ਜੋ ਮਿਲਦੇ ਹੋ ਉਹ ਸਾਰੇ ਕਹਿੰਦੇ ਆ ਵੀ ਦੇਖੋ ਜੀ, ਤੰਗ ਤਾਂ ਸਾਨੂੰ ਪਹਿਲਾਂ ਵੀ ਕਰਦੇ ਸੀ ਥੋੜ੍ਹਾ ਬਹੁਤਾ, ਲੇਕਿਨ ਜਦ ਦੀ ਆਪ ਸਰਕਾਰ ਆਈ ਆ, ਕਿਉਂਕਿ ਇਹਨਾਂ ਨੇ ਜਿਹੜੇ ਇਹਨਾਂ ਦੇ ਪੋਲੀਟੀਸ਼ੀਅਨ ਆ ਉਹਨਾਂ ਦੇ ਪਾਵਰ ਤਕਰੀਬਨ ਲਿਮਿਟ ਕਰਤੇ, ਭਾਵੇਂ ਇਲੈਕਟਿਡ ਰਿਪਰੈਜ਼ੈਂਟੇਟਿਵਸ ਨੇ, MLAs ਨੇ, ਲੇਕਿਨ ਉਹਨਾਂ ਤੋਂ ਇਹਨਾਂ ਨੇ ਕੋਈ ਖਾਸ ਅਥਾਰਟੀ ਦਿੱਤੀ ਨਹੀਂ।
ਜੀ। ਜੀ। ਜੀ ਜੀ। ਹੂੰ ਹੂੰ ਜੀ। ਹੂੰ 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 ਸ਼ਕਤੀਆਂ ਖੋਹ ਲਈਆਂ।
ਅਫਸਰ ਭਾਰੇ ਹੋ ਗਏ। ਜਦੋਂ ਅਫਸਰ ਭਾਰੇ ਹੁੰਦੇ ਨੇ ਉਹਨਾਂ ਦੀ ਪ੍ਰਾਈਸ ਵੱਧ ਜਾਂਦੀ ਆ।
ਪਰ ਇੱਥੇ ਤਾਂ ਖੰਗੂੜਾ ਸਾਹਿਬ ਵੱਡੇ ਵੱਡੇ ਬੋਰਡ ਲੱਗੇ ਸੀਗੇ ਵੀ ਭ੍ਰਸ਼ਟਾਚਾਰ ਦੇ ਵਿੱਚ ਇੰਨੇ ਲੋਕ ਅਸੀਂ ਗ੍ਰਿਫਤਾਰ ਕਰ ਲਏ, ਮੁੱਖ ਮੰਤਰੀ ਸਾਹਿਬ ਦੇ ਲੱਗੇ, ਫਿਰ ਕੀ ਸਾਰਾ ਝੂਠ ਸੀਗਾ ਜੀ ਉਹ?
ਉਹ ਰਕਮ ਉੱਥੇ ਹੀ ਰੁਕ ਗਈ।
ਰੋਕੀ।
ਜਦੋਂ ਇਹਨਾਂ ਨੇ ਇਸ਼ਤਿਹਾਰ ਬਣਾਇਆ ਸੀ, ਪਤਾ ਨਹੀਂ 383 ਪਰਚੇ ਹੋ ਗਏ ਨੇ ਜਾਂ 383 ਮੁਲਾਜ਼ਮਾਂ ਤੇ ਅਸੀਂ ਐਕਸ਼ਨ ਲੈ ਲਿਆ, ਉਹ 'ਤੇ ਕਦੇ ਕੋਈ ਅਪਡੇਟ ਨਹੀਂ ਆਈ।
ਜੀ ਜੀ ਜੀ।
ਬੜੇ ਕਹਿੰਦੇ ਸੀ ਵੀ ਇੱਥੇ ਹੌਟਲਾਈਨ ਸ਼ੁਰੂ ਕੀਤੀ ਹੋਈ ਆ ਵੀ ਆਹ ਨੰਬਰ ਫੋਨ ਕਰੋ, ਇੱਥੇ ਤੁਸੀਂ ਕੰਪਲੇਂਟ ਰਿਕਾਰਡ ਕਰੋ ਤੇ ਤੁਹਾਡੀ ਕੰਪਲੇਂਟ ਦਾ ਐਕਸ਼ਨ ਅਸੀਂ ਲਵਾਂਗੇ।
ਜੀ ਜੀ, ਹੋਏਗਾ ਬਿਲਕੁਲ।
ਉਹ ਦੇਖੋ, ਇਨੀਸ਼ੀਏਟਿਵ ਤਾਂ ਕਾਗਜ਼ਾਂ 'ਚ ਤਾਂ ਵਧੀਆ, ਪਰ ਐਕਚੁਅਲੀ ਹੁਣ ਤੁਸੀਂ 2 ਸਾਲ ਬਾਅਦ ਜਦੋਂ ਉਹਦਾ ਰਿਪੋਰਟ ਕਾਰਡ ਲਿਖਦੇ ਹੋ, ਆਪਾਂ ਤਾਂ ਇਹੀ ਅਸਿਊਮ ਕਰਾਂਗੇ ਵੀ ਐਕਸਰਸਾਈਜ਼ ਫੇਲ ਹੋ ਗਈ, ਕਿਉਂਕਿ ਕਰਪਸ਼ਨ ਰੀਟੇਲ ਲੈਵਲ ਤੇ, ਰੀਟੇਲ ਲੈਵਲ ਦਾ ਮਤਲਬ ਕੀ ਆ?
ਹੂੰ ਜੀ, ਬਿਲਕੁਲ ਬਿਲਕੁਲ, ਜੀ ਜੀ,
ਰੀਟੇਲ ਲੈਵਲ ਦਾ ਮਤਲਬ ਇਹ ਆ ਵੀ ਜਿਨ੍ਹਾਂ ਦਾ ਸਰਕਾਰ ਨਾਲ ਵਾਹ ਪੈਂਦਾ ਡੇ ਟੂ ਡੇ ਬੇਸਿਸ ਤੇ, ਜਿਨ੍ਹਾਂ ਦੇ ਟਰੱਕ ਰੋਕੇ ਜਾਂਦੇ ਨੇ, ਜਿਨ੍ਹਾਂ ਦੀਆਂ ਗੱਡੀਆਂ ਰੋਕੀਆਂ ਜਾਂਦੀਆਂ, ਜਿਨ੍ਹਾਂ ਨੇ ਥਾਣੇ ਜਾ ਕੇ ਪਰਚੇ ਕਰਾਉਣੇ ਆ, ਜਿਨ੍ਹਾਂ ਨੇ ਤਹਿਸੀਲਾਂ 'ਚ ਰਜਿਸਟਰੀਆਂ ਕਰਨੀਆਂ, ਜਿਨ੍ਹਾਂ ਨੇ ਕਾਰੋਬਾਰ ਚਲਾਉਣਾ, ਵੀ ਉਹਨਾਂ ਨੂੰ ਇਹ ਸਰਕਾਰ ਮਹਿੰਗੀ ਪਈ ਕਿ ਨਹੀਂ ਪਈ।
ਹੂੰ ਜੀ ਜੀ,
ਤੇ ਜੋ ਮੇਰਾ ਐਕਸਪੀਰੀਅੰਸ ਆ ਤੇ ਜੋ ਮੈਨੂੰ ਫੀਡਬੈਕ ਮਿਲੀ ਆ, ਕਾਫੀ ਨੈਗੇਟਿਵ ਫੀਡਬੈਕ ਮਿਲੀ ਆ।
ਹੂੰ ਜੀ। ਚਰਚਾ ਸੀਗੀ ਵੀ ਤੁਸੀਂ ਲੁਧਿਆਣਾ ਲੋਕ ਸਭਾ ਹਲਕੇ ਤੋਂ AamAadmiParty ਦੇ ਸੰਭਾਵਿਤ ਉਮੀਦਵਾਰ ਵੀ ਸੀ, ਕਿਤੇ ਉਹ ਨਾਰਾਜ਼ਗੀ ਤਾਂ ਨਹੀਂ ਵੀ ਪਾਰਟੀ ਨੇ ਲਾਰਾ ਲੱਪਾ ਲਾਈ ਰੱਖਿਆ ਤੇ ਮੁੜ ਕੇ ਟਿਕਟ ਅਸ਼ੋਕ ਪਰਾਸ਼ਰ ਪੱਪੀ ਹੋਰਾਂ ਨੂੰ ਦੇਤੀ?
ਦੇਖੋ, ਪਾਰਟੀ ਦਾ ਫੈਸਲਾ ਪਾਰਟੀ ਦਾ ਫੈਸਲਾ ਹੁੰਦਾ।
ਜੀ।
ਹੁਣ ਪਾਰਟੀ ਨੇ ਕੀ ਸੋਚਿਆ, ਕਿਵੇਂ ਸੋਚਿਆ, ਪਾਰਟੀ ਨੇ ਸੋਚ ਸਮਝ ਕੇ ਪੱਪੀ ਜੀ ਨੂੰ ਟਿਕਟ ਦਿੱਤਾ।
ਹੂੰ ਹੂੰ Rajawarring ਤਾਂ ਇਹ ਕਹਿੰਦੇ ਵੀ ਰਵਨੀਤ ਸਿੰਘ ਬਿੱਟੂ ਨੂੰ ਜਿਤਾਉਣ ਵਾਸਤੇ ਯਾਰੀ ਪੁਗਾਈ ਆ ਭਗਵੰਤ ਮਾਨ ਜੀ ਨੇ, ਕਮਜ਼ੋਰ ਕੈਂਡੀਡੇਟ ਦਿੱਤਾ ਕਹਿੰਦੇ।
ਦੇਖੋ, ਹੁਣ ਜੇ ਮੈਂ ਕਹੂੰਗਾ ਵੀ ਇਹ ਰਲੇ ਮਿਲੇ ਨੇ ਤੇ ਲੋਕਾਂ ਨੇ ਕਹਿਣਾ ਵੀ ਦੇਖੋ ਜੀ, ਕਿਉਂਕਿ ਟਿਕਟ ਨਹੀਂ ਮਿਲਿਆ ਤਾਂ ਕਹਿ ਰਹੇ ਨੇ।
ਜੀ, ਤਾਂ ਕਹਿ ਰਹੇ ਆ।
ਹੁਣ ਜਨਤਾ ਇੰਨੀ ਭੋਲੀ ਭਾਲੀ ਤਾਂ ਹੈ ਨਹੀਂ ਗੀ।
ਹੂੰ
ਜਨਤਾ ਨੂੰ ਵੀ ਪਤਾ ਵੀ ਤੁਹਾਡੇ ਮੂਹਰੇ, ਪਾਰਟੀ ਦੇ ਮੂਹਰੇ ਇੱਕ ਫੈਸਲਾ, ਠੀਕ ਹੈ ਨਾ, ਵੀ ਪਾਰਟੀ ਨੇ ਕੋਈ ਪੜ੍ਹਿਆ ਲਿਖਿਆ ਕੈਂਡੀਡੇਟ ਖੜ੍ਹਾ ਕਰਨਾ ਕਿ ਪਾਰਟੀ ਨੇ ਘੱਟ ਪੜ੍ਹਿਆ ਕੈਂਡੀਡੇਟ ਖੜ੍ਹਾ ਕਰਨਾ।
ਹਾਂ ਜੀ ਜੀ ਜੀ
ਤੇ ਜਦੋਂ ਵੀ ਪਾਰਟੀ ਨੇ ਇੱਕ ਫੈਸਲਾ ਲੈਂਦੀ ਆ, ਪਾਰਟੀ ਕਦੇ ਜਸਟੀਫਾਈ ਨਹੀਂ ਕਰਦੀ।
ਜੀ, ਨਹੀਂ
ਪਾਰਟੀ ਤਾਂ ਇਹੀ ਕਹਿੰਦੀ ਆ ਵੀ ਇਹ ਸਾਡਾ ਸਭ ਤੋਂ ਵਿਨੇਬਲ ਕੈਂਡੀਡੇਟ ਆ, ਬਾਕੀ ਸਾਰੇ ਕੰਸੀਡਰੇਸ਼ਨ ਪਿੱਛੇ ਚਲੇ ਜਾਂਦੇ ਆ। ਭਾਵੇਂ ਤੁਹਾਡੇ ਤੇ 100 ਪਰਚੇ ਹੋਏ ਹੋਣ, ਭਾਵੇਂ ਤੁਸੀਂ ਜੇਲ੍ਹ ਟਾਈਮ ਕੱਟ ਕੇ ਆਏ ਹੋਣ, ਭਾਵੇਂ ਤੁਸੀਂ 100 ਠੱਗੀਆਂ ਮਾਰੀਆਂ ਹੋਣ, ਪਾਰਟੀ ਇਹ ਗੱਲਾਂ 'ਚ ਨਹੀਂ ਜਾਂਦੀ।
ਜੀ ਜੀ,
ਪਾਰਟੀ ਇੱਕੋ ਹੀ ਕਹਿੰਦੀ ਆ ਜੀ, ਅਸੀਂ ਵਿਨੇਬਲ ਕੈਂਡੀਡੇਟ ਖੜ੍ਹਾ ਕੀਤਾ ਵਾ।
ਹਾਂ ਹਾਂ
ਹੁਣ ਵਿਨੇਬਿਲਿਟੀ ਜਿਹੜੀ ਆ, ਉਹ ਜਨਤਾ ਨੇ ਫੈਸਲਾ ਕਰਨਾ।
ਜੀ ਜੀ
ਸੋ ਇਹ ਗੱਲ ਆਪਾਂ ਕਰਾਂਗੇ 4 ਤਰੀਕ ਤੋਂ ਬਾਅਦ, ਜਦੋਂ ਸਾਰੇ ਰਿਜ਼ਲਟ ਆਪਣੇ ਮੂਹਰੇ ਆ ਜਾਣਗੇ, ਫਿਰ ਦੇਖਾਂਗੇ ਵੀ ਜਿਹੜਾ ਫੈਸਲਾ ਆਪ ਪਾਰਟੀ ਨੇ ਕੀਤਾ, ਇਹਨਾਂ ਨੇ ਲੁਧਿਆਣੇ ਪਾਰਲੀਮੈਂਟਰੀ ਕੰਸਟੀਚੁਐਂਸੀ ਸਹੀ ਫੈਸਲਾ ਕੀਤਾ ਕਿ ਗਲਤ ਫੈਸਲਾ ਕੀਤਾ।
ਜੀ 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 ਜੀ। ਅਸ਼ੋਕ ਪਰਾਸ਼ਰ ਪੱਪੀ ਜੇ ਫੈਸਲੇ ਦੀ ਗੱਲ ਕੀਤੀ, ਪੱਪੀ ਪਰਾਸ਼ਰ ਕਹਿੰਦੇ ਵੀ ਮੇਰੇ ਹਲਕਾ ਕੇਂਦਰੀ ਦੀ ਡਿਵੈਲਪਮੈਂਟ ਦੇਖ ਲਓ, ਜੋ ਮੈਂ 2 ਸਾਲਾਂ 'ਚ ਕੰਮ ਕੀਤੇ ਆ, ਉਹ ਕੰਮਾਂ ਦੇ ਆਧਾਰ 'ਤੇ ਮੈਨੂੰ ਵੋਟ ਪਾਇਓ, ਮੈਂ ਉਸ ਤਰੀਕੇ ਦੀ ਵੋਟ, ਮੈਂ ਕੰਮਾਂ ਦੇ ਆਧਾਰ 'ਤੇ ਵੋਟ ਮੰਗਦਾ ਕਹਿੰਦੇ ਮੈਂ।
ਦੇਖੋ, 2 ਸਾਲ ਹੋ ਗਏ ਆਪ ਸਰਕਾਰ ਬਣੀ ਨੂੰ, ਤੇ ਜਿਹੜੇ MLA 92 MLA ਆਪ ਪਾਰਟੀ ਦੇ ਸਿਲੈਕਟ ਹੋਏ ਨੇ, ਇਹ ਸਾਰਿਆਂ ਦਾ ਰਿਪੋਰਟ ਕਾਰਡ ਜਨਤਾ ਨੇ ਲਿਖਣਾ, ਕਿਉਂਕਿ ਤੁਸੀਂ 92 MLA ਨੇ ਜਾ ਕੇ ਸਰਕਾਰ ਬਣਾਈ ਆ।
ਹੂੰ ਜੀ ਹੂੰ ਜੀ
ਸਰਕਾਰ ਨੇ ਜੇ ਤਾਂ ਜਨਤਾ ਖੁਸ਼ ਰੱਖੀ ਆ, ਫਿਰ ਤੁਹਾਡੀ ਵੋਟ ਵਧਣੀ ਚਾਹੀਦੀ ਆ।
ਹੂੰ ਜੀ
ਜੇ ਜਨਤਾ ਖੁਸ਼ ਨਹੀਂ, ਤੁਹਾਡੀ ਵੋਟ ਘਟੂਗੀ।
ਹੂੰ ਬਿਲਕੁਲ।
92 ਹਲਕਿਆਂ ਚੋਂ ਤਾਂ ਤੁਸੀਂ ਜ਼ਰੂਰ ਜਿੱਤ ਗਏ ਸੀਗੇ।
ਹੂੰ
ਹੁਣ ਪਤਾ ਲੱਗੂਗਾ 4 ਤਰੀਕ ਨੂੰ ਵੀ ਕਿੰਨੀਆਂ ਪਾਰਲੀਮੈਂਟਰੀ ਸੀਟਾਂ ਜਿੱਤਦੇ ਨੇ ਤੇ ਕਿੰਨੀਆਂ ਪਾਰਲੀਮੈਂਟਰੀ ਸੀਟਾਂ ਦੇ ਥੱਲੇ ਅਸੈਂਬਲੀ ਜਿੱਤਦੇ ਆ।
4 ਤਰੀਕ। ਜੀ ਜੀ ਜੀ
ਤੇ ਜੋ ਮੇਰੀ ਐਸਟੀਮੇਸ਼ਨ ਆ, ਆਪ ਪਾਰਟੀ ਇਸ Election ਦੇ ਵਿੱਚ ਵੋਟ ਸ਼ੇਅਰ ਬਹੁਤ ਘਟੂਗਾ, ਬਹੁਤ।
ਘਟੂਗਾ, ਪਹਿਲਾਂ ਨਾਲੋਂ ਘਟੂਗਾ ਜੀ।
ਹੁਣ ਤੁਸੀਂ ਲੁਧਿਆਣਾ ਪਾਰਲੀਮੈਂਟਰੀ ਦੇਖ ਲਓ, ਲੁਧਿਆਣਾ ਪਾਰਲੀਮੈਂਟਰੀ ਦੇ 9 ਹਲਕਿਆਂ 'ਚ ਆਪ ਪਾਰਟੀ ਦਾ 42% ਵੋਟ ਸ਼ੇਅਰ ਸੀ।
ਜੀ, ਬਿਲਕੁਲ
ਕਿਸੇ ਕੀਮਤ ਤੇ ਛੋਟਾ ਵੀਰ ਪੱਪੀ 42% ਨਹੀਂ ਲੈ ਕੇ ਜਾ ਸਕਦਾ।
ਨਹੀਂ ਲੈ ਕੇ ਜਾ
ਹੁਣ ਕਿੰਨੀ ਵੋਟ ਘਟਦੀ ਆ, 30% ਤੇ ਆਉਂਦੀ ਆ ਕਿ 22% ਤੇ ਆਉਂਦੀ ਆ, ਇਹ ਬਾਅਦ 'ਚ ਹੀ ਪਤਾ ਲੱਗੂਗਾ।
ਇਹ। ਹਾਂ
ਲੇਕਿਨ ਸਭ ਤੋਂ ਜ਼ਿਆਦਾ ਵੋਟ ਜੇ ਕਿਸੇ ਦੀ ਘਟਣੀ ਆ ਲੁਧਿਆਣੇ ਪਾਰਲੀਮੈਂਟਰੀ ਸੀਟ 'ਚ, ਉਹ ਆਪ ਪਾਰਟੀ ਦੀ ਘਟਣੀ ਆ।
ਖੰਗੂੜਾ ਸਾਹਿਬ, ਇਹਨਾਂ ਫਿਰ ਸਵਾਲ ਇਹ ਵੀ ਜੁੜਦਾ, ਜੇ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਘਟੇਗਾ, ਜਿਹੜਾ ਉਹ 20-22% ਤੁਸੀਂ ਗੱਲ ਕਰਦੇ ਵੀ ਇਹ ਘਟੇਗਾ, ਉਹ ਜਾਏਗਾ ਕਿੱਧਰ? ਵੀ Congress ਪਾਰਟੀ ਨੂੰ ਫਾਇਦਾ ਹੋਏਗਾ ਜਾਂ ਅਕਾਲੀ ਦਲ ਨੂੰ ਜਾਂ ਬੀਜੇਪੀ ਨੂੰ?
ਨਹੀਂ, ਦੇਖੋ, ਮੈਂ ਨਹੀਂ ਪ੍ਰੈਡਿਕਟ ਕਰਦਾ 20-22%, ਮੈਂ ਤਾਂ ਤੁਹਾਨੂੰ ਸਿਰਫ ਇਹ ਕਹਿ ਰਿਹਾ ਵੀ 42% ਸੀ ਤੇ ਸਭ ਤੋਂ ਜ਼ਿਆਦਾ ਜੇ ਕਿਸੇ ਦੀ ਵੋਟ ਘਟੂਗੀ ਉਹ ਆਪ ਦੀ ਘਟੂਗੀ।
ਹਾਂ, ਉਹ ਤੋਂ ਘਟੇਗੀ। ਹਾਂ, ਘਟ ਕੇ ਕਿੱਧਰ ਜਾਏਗੀ ਉਹ?
ਤੇ ਦੇਖੋ, ਸਾਡੇ ਕੈਂਡੀਡੇਟ Congress ਪਾਰਟੀ ਦੇ ਕੈਂਡੀਡੇਟ ਰਾਜਾ ਵੜਿੰਗ, ਉਹਨਾਂ ਦੀ ਪੋਜੀਸ਼ਨ ਬਹੁਤ ਵਧੀਆ ਵਾ, ਕਿਉਂਕਿ ਜੇ ਤੁਸੀਂ ਇਹਨਾਂ ਦਾ ਬੇਸ ਦੇਖੋਗੇ, ਜਿਹੜੀ ਸਨ 22 ਚ ਵੋਟ ਪਈ ਸੀ Congress ਨੂੰ, ਸਨ 22 ਚ ਤੁਸੀਂ ਜੇ Parliament ਦੀ ਜਿਹੜੀ ਵੋਟ ਥੋੜ੍ਹੀ ਘੱਟ ਨਹੀਂ ਪੈਂਦੀ ਹੁੰਦੀ, 3-3.5% ਘੱਟਦੇ, ਉਹ ਐਡਜਸਟਮੈਂਟ ਕਰੀਏ ਤਾਂ ਫਿਰ ਵੀ ਆਪਣੇ ਰਾਜਾ ਵੜਿੰਗ ਉਹਨਾਂ ਕੋਲ 2,46,000 ਵੋਟ ਦਾ ਬੇਸ ਆ।
ਜੀ ਜੀ, ਬੇਸ ਹੈਗਾ
ਇਹ Election ਨੂੰ ਜਿੱਤਣ ਨੂੰ, ਕਿਉਂਕਿ ਮਲਟੀ ਕਾਰਨਰ ਕੰਟੈਸਟ ਬਣ ਗਿਆ, ਇਹ ਕੰਟੈਸਟ ਜਿੱਤਣ ਨੂੰ ਤੁਹਾਨੂੰ 3.5-4 ਲੱਖ ਵੋਟ ਦੀ ਲੋੜ ਨਹੀਂ ਗੀ।
ਜੀ।
ਜਿਹੜਾ ਵੀ ਕੈਂਡੀਡੇਟ 3 ਲੱਖ ਵੋਟ ਲੈ ਗਿਆ ਉਹ ਹੀ ਜਿੱਤ ਗਿਆ।
ਜੀ ਜੀ
ਹੁਣ ਜੇ ਤੁਸੀਂ ਪਹਿਲਾਂ ਹੀ 2,46,000 ਤੇ ਖੜੇ ਹੋ, ਜਿਵੇਂ ਰਾਜਾ ਜੀ ਖੜੇ ਆ ਸਟਾਰਟਿੰਗ ਪੁਆਇੰਟ ਤੇ, ਫਿਰ 3 ਲੱਖ ਵਾਲਾ ਦੂਰ ਨਹੀਂ ਲੱਗਦਾ।
ਜੀ।
ਸੋ ਮੈਨੂੰ ਪੂਰਾ ਕੌਨਫੀਡੈਂਸ ਆ ਵੀ Congress ਪਾਰਟੀ ਦੇ ਉਮੀਦਵਾਰ ਪ੍ਰਧਾਨ ਸਾਹਿਬ ਰਾਜਾ ਵੜਿੰਗ ਇਸ Election.
ਨਹੀਂ, ਉਹ ਇਹ ਇੱਕ ਸਵਾਲ ਹੈ ਵੀ ਨਹੀਂ, ਰਾਜਾ ਵੜਿੰਗ ਜੀ ਖੜੇ ਸੀ 2,46,000 ਤੇ ਜਾਂ ਰਵਨੀਤ ਸਿੰਘ ਬਿੱਟੂ ਵੀ ਖੜੇ ਸੀ, ਇਹ ਵੀ ਕਹਿ ਸਕਦੇ ਹਾਂ ਕਿਉਂਕਿ
ਨਹੀਂ ਜੀ, ਰਵਨੀਤ ਬਿੱਟੂ ਜੀ ਖੜੇ ਸੀ 1.5 ਲੱਖ ਤੇ।
ਜੀ
ਉਹਨਾਂ ਦੇ 9 ਉਮੀਦਵਾਰਾਂ ਨੂੰ ਜੇ ਆਪਾਂ ਦਾਖੇ ਹਲਕੇ ਦੇ 837 ਵੋਟਾਂ ਜੋ ਮਿਲੀਆਂ ਸੀ ਮੋਹੀ ਸਾਹਿਬ ਨੂੰ ਵਿੱਚ ਪਾ ਲਈਏ ਬੀਜੇਪੀ ਪਲੱਸ, ਉਹਨਾਂ ਦਾ ਟੋਟਲ ਬਣਦਾ ਸੀ 1,55,000।
ਜੀ ਜੀ
1,55,000 ਨੂੰ ਜੇ ਪਾਰਲੀਮੈਂਟਰੀ ਟਰਨਆਊਟ ਤੇ ਆਪਾਂ ਐਡਜਸਟ ਕਰ ਦਈਏ, ਉਹ ਰਹਿ ਜਾਂਦੀ ਹੈ 1.5 ਲੱਖ।
ਜੀ, 1.5 ਲੱਖ,
ਠੀਕ ਹੈ ਜੀ। ਸੋ ਬੀਜੇਪੀ ਸ਼ੁਰੂ ਕਰ ਰਹੀ ਹੈ 1.5 ਲੱਖ ਤੋਂ।
1.5 ਲੱਖ ਤੋਂ।
ਹੁਣ 1.5 ਲੱਖ ਤੋਂ ਤੁਸੀਂ ਮੈਨੂੰ ਦੱਸੋ ਕਿਵੇਂ 3 ਲੱਖ ਤੇ ਪਹੁੰਚੋਗੇ, ਕਿਵੇਂ ਪਹੁੰਚੋਗੇ?
ਜੀ, ਬਿਲਕੁਲ।
ਪਿੰਡਾਂ 'ਚ ਲੋਕ ਤੁਹਾਨੂੰ ਵੜਨ ਨਹੀਂ ਦਿੰਦੇ, ਠੀਕ ਹੈ, ਤੁਹਾਡੀਆਂ ਮੀਟਿੰਗਾਂ ਨਹੀਂ ਹੋ ਰਹੀਆਂ।
ਕਿ ਬਿੱਟੂ ਜੀ ਨੇ ਇਹ ਗੱਲ ਸਮਝ ਨਹੀਂ ਆਈ ਹੈਗੀ।
ਪਰ ਤੁਸੀਂ ਮੈਨੂੰ ਇਹ ਦੱਸੋ ਕਿ ਕਿੰਨੇ ਪਿੰਡਾਂ 'ਚ ਜਾ ਕੇ ਕਾਮਯਾਬ ਮੀਟਿੰਗ ਕਰ ਲਓਗੇ?
ਜੀ, ਬਿਲਕੁਲ
ਠੀਕ ਹੈ ਜੀ। ਸੋ ਰਹਿ ਗਿਆ ਸ਼ਹਿਰ, ਸ਼ਹਿਰ ਦੀ ਵੋਟ, ਸ਼ਹਿਰ 'ਚ ਤਾਂ ਲੋਕਾਂ ਨੇ ਪਹਿਲਾਂ ਹੀ ਫੈਸਲੇ ਕੀਤੇ ਹੋਏ ਨੇ।
ਜੀ।
ਦੇਖੋ, ਜਿਹੜੇ ਤਾਂ ਆਪਦੀ ਟ੍ਰੈਡੀਸ਼ਨਲ Congress ਫੈਮਲੀਆਂ, ਜਿਹੜੇ Congress ਫੈਮਲੀਆਂ ਨੇ ਸਨ 22 'ਚ Congress ਨੂੰ ਸ਼ਹਿਰ 'ਚ ਵੋਟ ਪਾਈ, ਠੀਕ ਹੈ, ਜਿਹੜੇ ਉਦੋਂ ਨਹੀਂ ਹਿੱਲੇ ਉਹ ਹੁਣ ਕਿੱਥੇ ਹਿੱਲਣਗੇ?
ਹੁਣ ਕਿੱਥੋਂ ਹਿੱਲਣਗੇ?
ਠੀਕ ਹੈ। ਸੋ ਗੱਲ ਆ ਜਾਂਦੀ ਹੈ ਜਿਨ੍ਹਾਂ ਨੇ ਬੀਜੇਪੀ ਨੂੰ ਸਪੋਰਟ ਕਰਨੀ ਹੈ, ਠੀਕ ਹੈ। ਬੀਜੇਪੀ ਦੀ ਸਪੋਰਟ 9 ਹਲਕਿਆਂ 'ਚ 1.5 ਲੱਖ ਵੋਟ ਸੀ ਪਾਰਲੀਮੈਂਟਰੀ ਟਰਨਆਊਟ ਦੇ ਬੇਸਿਸ ਤੇ, ਠੀਕ ਹੈ ਜੀ। ਹੁਣ 1.5 ਲੱਖ ਨੂੰ ਤੁਸੀਂ 3 ਲੱਖ ਤੇ ਲੈ ਕੇ ਜਾ ਹੀ ਨਹੀਂ ਸਕਦੇ।
ਬਿੱਟੂ ਜੀ ਦਾ ਕਹਿੰਦੇ ਸੀ 7 ਹਲਕੇ ਜਿੱਤ ਰਹੇ ਆ।
ਹਜੇ ਦੇਖੋ, ਜਦੋਂ ਜਨਤਾ ਰਕਮ ਸਮਝ ਗਈ, ਦੇਖੋ ਹਜੇ ਤਾਂ ਜਨਤਾ ਨੇ ਬਰੀਕੀ ਦੇਖਿਆ ਨਹੀਂ, ਹਜੇ ਤਾਂ ਦੇਖੋ ਜੀ ਹਰ ਇੱਕ ਕੈਂਡੀਡੇਟ ਕਹਿੰਦਾ, ਠੀਕ ਹੈ, ਭਾਵੇਂ ਆਜ਼ਾਦ ਖੜਾ ਹੋ ਜਾਵੇ, ਉਹ ਤਾਂ ਕਹਿੰਦਾ ਮੈਂ ਵਿਨਿੰਗ ਕੈਂਡੀਡੇਟ ਹਾਂ।
ਉਹ ਵੀ ਕਹਿੰਦਾ ਮੈਂ ਵਿਨਿੰਗ
ਸੋ ਸਾਰੇ ਕੈਂਡੀਡੇਟਾਂ ਦੀ ਡਿਊਟੀ ਬਣਦੀ ਹੁੰਦੀ ਹੈ ਕਹਿਣ ਨੂੰ ਵੀ ਮੈਂ ਵਿਨਿੰਗ ਕੈਂਡੀਡੇਟ ਹਾਂ। ਸਟੇਜਾਂ ਤੋਂ ਸਾਰੇ ਲੀਡਰ ਕਹਿੰਦੇ ਹੁੰਦੇ ਜੀ 13 ਸੀਟਾਂ ਜਿੱਤਾਂਗੇ, 13 ਸੀਟਾਂ ਕੋਈ ਨਹੀਂ ਜਿੱਤਦਾ ਹੁੰਦਾ।
ਜੀ ਜੀ,
ਪਾਰਲੀਮੈਂਟਰੀ ਲੈਵਲ ਤੇ ਸਾਰੇ ਕਹਿੰਦੇ ਜੀ ਅਸੀਂ ਲੱਖ ਵੋਟ ਤੇ ਜਿੱਤਾਂਗੇ। ਇਹ ਜਿਹੜੀ ਚੋਣ ਆ ਜੀ, ਕੋਈ ਲੱਖ ਵੋਟ ਦਾ ਮਾਰਜਨ ਨਹੀਂ ਹੋਣਾ। ਦੇਖੋ ਜੀ, ਪਰ ਫਿਰ ਵੀ 20, 30,000, 40,000 ਦਾ ਮਾਰਜਨ ਤੇ ਆਪਣੇ Rajawarring ਜੀ ਇੱਥੋਂ ਜਿੱਤ ਸਕਦੇ ਨੇ, ਕਿਉਂਕਿ ਉਹਨਾਂ ਦੀ ਬੇਸ ਬਹੁਤ ਤਕੜੀ ਆ।
ਜੀ।
2,46,000 ਉਹਨਾਂ ਦੀ ਪਾਰਲੀਮੈਂਟਰੀ ਟਰਨਆਊਟ ਐਡਜਸਟਡ ਵੋਟ ਦਾ ਬੇਸ ਬਣਿਆ ਹੋਇਆ। 2,46,000 ਤੋਂ ਮੈਨੂੰ ਲੱਗਦਾ 3 ਲੱਖ ਤੇ ਪਹੁੰਚਣਾ ਆਸਾਨੀ ਦੀ ਗੱਲ ਆ, ਲੇਕਿਨ ਆਪਣੇ ਬੀਜੇਪੀ ਨੂੰ 1.5 ਲੱਖ ਤੋਂ 3 ਲੱਖ ਤੇ ਪਹੁੰਚਣਾ ਮੇਰੇ ਖਿਆਲ ਨਾਲ ਇੰਪੋਸੀਬਿਲਿਟੀ ਆ।
ਖੰਗੂੜਾ ਸਾਹਿਬ, Rajawarring ਤੇ ਵੀ ਆਵਾਂਗੇ। ਤੁਸੀਂ NRI ਨਾਲ ਕਾਫੀ ਇਨ ਟੱਚ ਹੈ, ਤੁਸੀਂ ਖੁਦ NRI ਹੈਗੇ ਹੋ। NRI ਨੇ AamAadmiParty ਸਰਕਾਰ ਲਿਆਉਣ ਵਾਸਤੇ 2017 ਵਿੱਚ ਵੀ ਬੜੀ ਜਦੋਜਹਿਦ ਕੀਤੀ ਸੀ, ਇਸ ਵਾਰ ਵੀ ਬੜਾ ਸਹਿਯੋਗ ਦਿੱਤਾ। ਹੁਣ NRI ਦੇ ਮਨ ਦੇ ਵਿੱਚ ਕੀ ਹੈ, ਕੀ ਸੋਚ ਰਹੇ ਨੇ ਸਰਕਾਰ ਬਾਰੇ?
ਜੇ 100 NRI ਨੇ ਸਪੋਰਟ ਕੀਤੀ ਆਪ ਦੀ ਸੰਨ 2022 'ਚ, ਭਾਵੇਂ ਉਹਨਾਂ ਨੇ ਬਾਹਰ ਬੈਠ ਕੇ ਟੈਲੀਫੋਨ ਕੀਤੇ ਨੇ, ਭਾਵੇਂ ਉਹ ਜਹਾਜ਼ ਫੜ ਕੇ ਇੱਥੇ ਆਏ, ਭਾਵੇਂ ਉਹਨਾਂ ਨੇ ਫੇਸਬੁੱਕ 'ਤੇ ਸਪੋਰਟ ਕੀਤੀ, ਇਲੈਕਟ੍ਰੋਨਿਕ ਮੀਡੀਆ, ਸੋਸ਼ਲ ਮੀਡੀਆ ਰਾਹੀਂ ਜਿਵੇਂ ਉਹਨਾਂ ਨੇ ਸਪੋਰਟ ਕੀਤੀ, ਜੇ 100 ਨੇ ਉਦੋਂ ਕੀਤੀ, ਉਹ ਸੋਚਦੇ ਸੀ ਵੀ ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਇੱਕ ਨਵੇਂ ਸੋਚ ਦੀ,
ਜੀ। ਹੂੰ ਹੂੰ ਜੀ। ਹੂੰ ਜੀ। ਹੂੰ ਹੂੰ
ਕਰਪਸ਼ਨ ਫਰੀ, ਐਫੀਸ਼ੀਐਂਸੀ ਵਾਲੀ ਸਰਕਾਰ ਆਊਗੀ।
ਜੀ। ਹੂੰ
ਤੇ ਉਹ NRI ਜੇ 100 ਨਾਲ ਖੜੇ ਸੀਗੇ ਨੇ, ਅੱਜ ਉਹਨਾਂ ਚੋਂ 40 ਵੀ ਨਹੀਂ ਤੁਹਾਨੂੰ ਲੱਭਣਗੇ।
40 ਵੀ ਨਹੀਂ ਹੈਗੇ ਜੀ, ਮਤਲਬ ਕਿ
ਸਪੋਰਟ NRI 'ਚ ਕਾਫੀ ਖੁੱਲ ਗਈ ਸੀ।
ਕਾਫੀ ਹੋ ਗਈ, ਬਿਲਕੁਲ ਜੀ। ਜੀ ਖੰਗੂੜਾ ਸਾਹਿਬ, Rajawarring ਦੀ ਤੁਸੀਂ ਗੱਲ ਕੀਤੀ ਹੈ। Rajawarring ਭਾਵੇਂ Congress ਪਾਰਟੀ ਦੇ ਪ੍ਰਧਾਨ ਨੇ, ਪਰ ਉਹ ਕਹਿੰਦੇ ਪ੍ਰਧਾਨ ਸਿਰਫ Congress ਪਾਰਟੀ ਵਾਸਤੇ ਨੇ, ਆਮ ਲੋਕਾਂ ਵਾਸਤੇ ਇੱਕ ਆਮ ਉਮੀਦਵਾਰ ਨੇ। ਬਾਹਰੀ ਹੋਣ ਦਾ ਬੜਾ ਸ਼ਬਦੀ ਹਮਲਾ ਕਰ ਰਹੇ ਨੇ, ਭਾਵੇਂ ਉਹ ਅਕਾਲੀ ਦਲ ਵਾਲੇ ਕਰਨ, ਭਾਵੇਂ AamAadmiParty ਵਾਲੇ, ਭਾਵੇਂ ਭਾਰਤੀ ਜਨਤਾ ਪਾਰਟੀ ਵਾਲੇ।
ਨਹੀਂ, ਇਹ ਜਿਹੜੀ ਲੇਬਲ ਲੱਗਦਾ ਨਾ ਵੀ ਬਾਹਰ ਵਾਲੇ ਨੇ, ਕੀ ਇਹ ਲਾਹੌਰ ਤੋਂ ਆ ਗਏ,
ਹੂੰ ਜੀ।
ਕੀ ਇਹ ਲਖਨਊ ਤੋਂ ਆ ਗਏ?
ਜੀ।
ਹੈ ਤਾਂ ਪੰਜਾਬੀ, ਛੋਟਾ ਜਿਹਾ ਸੂਬਾ, ਛੋਟੇ ਜਿਹੇ ਸੂਬੇ 'ਚ ਤੁਸੀਂ ਕਿਸੇ ਨੂੰ ਨਹੀਂ ਕਹਿ ਸਕਦੇ ਵੀ ਇਹ ਬਾਹਰਲੇ ਨੇ ਕਿ ਅੰਦਰਲੇ ਨੇ।
ਹੂੰ ਜੀ। ਹੂੰ
ਤੇ ਗਿੱਦੜਬਾਹਾ ਕਿਹੜਾ ਇੱਦੋਂ ਦੂਰ ਆ? ਸੋ ਪੰਜਾਬ ਦੇ ਵਿੱਚ ਦੇਖੋ ਜੀ, ਇੰਟਰਚੇਂਜੇਬਲ ਆ ਪੰਜਾਬੀਅਤ।
ਹੂੰ ਜੀ। ਹੂੰ
ਪੰਜਾਬ ਦੇ ਵਿੱਚ ਪੰਜਾਬੀਅਤ ਸੋਚ ਵਾਲੇ, ਪ੍ਰੋਗਰੈਸਿਵ ਸੋਚ ਵਾਲੇ ਤੁਸੀਂ ਜਿੱਥੋਂ ਮਰਜ਼ੀ ਖੜੇ ਕਰ ਲਓ।
ਜੀ ਜੀ ਬਿਲਕੁਲ। ਖੰਗੂੜਾ ਸਾਹਿਬ, ਕੀ ਆਮ NarenderModi ਹੋਰਾਂ ਦੀ ਗੱਲ ਕੀਤੀ ਹੈ, ਪ੍ਰਧਾਨ ਮੰਤਰੀ ਮੋਦੀ ਹੋਰਾਂ ਦੀ, ਕੀ ਲੱਗਦਾ ਦੇਸ਼ 'ਚ ਦੁਬਾਰਾ ਵਾਪਸੀ ਹੋਏਗੀ? ਕਿਉਂਕਿ ਕਹਿੰਦੇ ਪੰਜਾਬ 'ਚ ਭਾਵੇਂ ਬੀਜੇਪੀ ਦਾ ਪ੍ਰਭਾਵ ਘੱਟ ਹੈ, ਦੂਜੇ ਸੂਬਿਆਂ ਵਿੱਚ ਉਸੇ ਤਰ੍ਹਾਂ ਬੀਜੇਪੀ ਲਹਿਰ ਬਰਕਰਾਰ ਹੈ।
ਜੋ ਲੇਟੈਸਟ ਰਿਪੋਰਟ ਆ ਰਹੀ ਆ, ਦੇਖੋ ਜੀ, 2 ਮਹੀਨੇ ਪਹਿਲਾਂ ਤਾਂ ਬੀਜੇਪੀ ਸੋਚ ਰਹੇ ਸੀ ਵੀ ਅਸੀਂ 400 ਪਲੱਸ ਸੀਟਾਂ ਲੈ ਕੇ ਜਾਵਾਂਗੇ, ਉਹ ਗੱਲਾਂ ਤਾਂ ਛੇਤੀ ਬੰਦ ਹੋ ਗਈਆਂ, ਠੀਕ ਹੈ ਜੀ।
ਹੂੰ
ਤੇ ਫਿਰ ਕਹਿੰਦੇ ਜੀ ਨਹੀਂ ਜੀ ਅਸੀਂ ਪਲੱਸ ਰਵਾਂਗੇ।
ਹੂੰ
ਹੁਣ ਤਾਂ ਪਲੱਸ ਵੀ ਕਿਤੇ ਨਹੀਂ ਆਉਂਦੀ ਜੀ, ਹੁਣ ਤਾਂ ਬੀਜੇਪੀ ਦੀ ਵੋਟ ਸ਼ੇਅਰ ਘਟੂਗੀ।
ਜੀ। ਹੂੰ
ਕਿੰਨੀ ਘਟਦੀ ਆ, ਕਿੱਥੇ ਸੀਟਾਂ ਬੀਜੇਪੀ ਲੂਜ਼ ਕਰਦੀ ਆ। ਦੇਖੋ ਜੀ, ਰਾਜਸਥਾਨ 'ਚ 25 ਸੀਟਾਂ, ਹਰਿਆਣੇ 'ਚ 10 ਦੀਆਂ 10, ਠੀਕ ਹੈ ਜੀ।
ਜੀ। ਜੀ।
ਤੇ ਹਰਿਆਣੇ 'ਚ ਵੀ ਬੀਜੇਪੀ ਦੇ ਸੀਟਾਂ ਲਾਸ ਹੋਣਗੇ, Congress ਜਿੱਤੂਗੀ।
ਹੂੰ
ਤੇ ਰਾਜਸਥਾਨ 'ਚ ਵੀ Congress ਜਿੱਤੂਗੀ।
ਜੀ ਜੀ, ਮਤਲਬ ਕਿ ਸਰਕਾਰ ਤੁਸੀਂ Congress ਦੀ ਬਣਾਓਗੇ ਐਤਕੀ?
Congress ਦੀ ਰਿਕਵਰੀ ਸ਼ੁਰੂ ਹੋ ਗਈ, ਰਿਕਵਰੀ ਸ਼ੁਰੂ ਹੋ ਗਈ, Congress ਦੀ ਗਿਣਤੀ ਵਧੂਗੀ, ਬੀਜੇਪੀ ਦੀ ਗਿਣਤੀ ਘਟੂਗੀ।
ਰਿਕਵਰੀ ਸ਼ੁਰੂ ਜੀ। ਖੰਗੂੜਾ ਸਾਹਿਬ, ਆਖਰੀ ਸਵਾਲ ਲਵਾਂਗੇ, ਤੁਸੀਂ Congress 'ਚ ਵਾਪਸੀ ਕੀਤੀ ਹੈ, ਸਿਆਸਤ ਕਿੱਥੋਂ ਸ਼ੁਰੂ ਕਰੋਗੇ? ਹਲਕਾ ਦਾਖਾ ਤੁਹਾਡਾ ਆਪਣਾ ਘਰੇਲੂ ਹਲਕਾ ਹੈਗਾ, ਤੇ ਕਿਵੇਂ ਅਗਲਾ ਕੀ ਸੋਚਿਆ ਹੈਗਾ ਅੱਗੇ ਜੀ?
ਦੇਖੋ ਜੀ, ਇਹ ਤਾਂ ਹੁਣ ਪ੍ਰਧਾਨ ਸਾਹਿਬ ਰਾਜਾ ਜੀ ਨਾਲ ਬੈਠਾਂਗੇ, ਜਿੱਥੇ ਉਹ ਡਿਊਟੀ ਲਾਉਣਗੇ ਖੰਗੂੜਾ ਪੂਰਾ ਡਿਊਟੀ ਭੁਗਤਾਉਣਗੇ।
ਜੀ, ਜੀ ਜੀ, thank you ਜੀ, ਧੰਨਵਾਦ।
ਧੰਨਵਾਦ ਜੀ।
ਤਾਂ ਤੁਸੀਂ ਸੁਣਿਆ ਸਨ ਸਰਦਾਰ ਜਸਬੀਰ ਸਿੰਘ ਜੱਸੀ ਖੰਗੂੜਾ, ਜਿਨ੍ਹਾਂ ਨੇ ਬੇਬਾਕੀ ਨਾਲ ਹਰ ਇੱਕ ਇੱਕ ਸਵਾਲ ਦਾ ਜਵਾਬ ਦਿੱਤਾ, ਤੇ ਉਹ ਖਾਸ ਤੌਰ ਤੇ ਵੋਟਾਂ ਦੀ ਗਿਣਤੀ ਮਿਣਤੀ, ਜਿਵੇਂ ਕਹਿੰਦੇ ਸਿਆਸੀ ਪੰਡਤ ਜਿਵੇਂ ਗਿਣਤੀ ਕਰਦੇ ਨੇ, ਉਵੇਂ ਖੰਗੂੜਾ ਸਾਹਿਬ ਨੇ ਉਂਗਲਾਂ ਦੇ ਪੋਟਿਆਂ ਉੱਤੇ ਗਿਣੀ ਹੋਈ ਸੀ ਵੀ ਕਿਹੜੀ ਪਾਰਟੀ ਨੂੰ ਕਿੰਨੀਆਂ ਵੋਟਾਂ ਪਈਆਂ ਤੇ ਅੱਗੇ ਕਿਹਨੂੰ ਕਿੰਨੀਆਂ ਪੈਣਗੀਆਂ। ਤਾਂ ਪਤਾ ਤਾਂ 4 ਜੂਨ ਨੂੰ ਲੱਗੇਗਾ, ਪਰ ਖੰਗੂੜਾ ਸਾਹਿਬ ਦਾ ਦਾਅਵਾ ਹੈ ਕਿ Congress ਪਾਰਟੀ ਰਿਕਵਰੀ ਜ਼ਰੂਰ ਕਰੇਗੀ। ਜੇ ਲੁਧਿਆਣਾ ਦੀ ਗੱਲ ਕੀਤੀ ਜਾਵੇ, ਲੁਧਿਆਣਾ ਵਿੱਚ ਪੱਪੀ ਪਰਾਸ਼ਰ ਹੋਰ ਦਾ AamAadmiParty ਦਾ ਵੋਟ ਸ਼ੇਅਰ ਜ਼ਰੂਰ ਘਟੇਗਾ ਪਹਿਲਾਂ ਨਾਲੋਂ। ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਨਾਰਾਜ਼ ਜ਼ਰੂਰ ਨਜ਼ਰ ਆ ਰਹੇ ਵੀ ਜੋ ਸਰਕਾਰ ਨੇ ਉਸ ਸਮੇਂ ਵਾਅਦੇ, ਜੋ ਦਾਅਵੇ ਕੀਤੇ ਸਨ, ਉਹ ਦਾਅਵਿਆਂ ਉਤੋਂ ਸਰਕਾਰ ਜਿਹੜੀ ਹੈ ਉਹ ਖਿਸਕਦੀ ਨਜ਼ਰ ਆ ਰਹੀ ਹੈ। ਮਹਿੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ Rajdhani TV. ਸਤਿ ਸ਼੍ਰੀ ਅਕਾਲ।